ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। Bathinda ਦੀ ਠਾਕੁਰ ਕਲੋਨੀ ਗਲੀ ਨੰਬਰ ਤਿੰਨ ਦੇ ਵਿੱਚ ਇੱਕ ਰਿਹਾਇਸ਼ੀ ਏਰੀਏ ਦੇ ਵਿੱਚ ਮਕਾਨ ਦੇ ਵਿੱਚ ਲੱਗ- ਬਣੇ ਹੋਏ ਗੋਦਾਮ ਨੂੰ ਲੱਗੀ ਭਿਆਨਕ ਅੱਗ, ਜਿਸ ਦੇ ਵਿੱਚ ਸਮਾਨ ਮੱਚ ਕੇ ਹੋਇਆ ਸੁਆਹ। ਲੋਕਾਂ ਨੇ ਮੌਕੇ ਦੇ ਉੱਤੇ ਫਾਇਰ ਬ੍ਰਿਗੇਡ ਕਰਮਚਾਰੀਆਂ ਨੂੰ ਫੋਨ ਕਰਕੇ ਫਾਇਰ ਬ੍ਰਿਗੇਡ ਬੁਲਾਈ ਤੇ ਫਾਇਰ ਬ੍ਰਿਗਾ- ਬ੍ਰਿਗੇਡ ਕਰਮਚਾਰੀਆਂ ਨੇ ਬੜੀ ਮੁਸ਼ੱਕਤ ਕਰਕੇ ਅੱਗ ਦੇ ਉੱਤੇ ਪਾਇਆ ਗਿਆ ਕਾਬੂ। ਲੋਕਾਂ ਨੇ ਇਹ ਵੀ ਕਿਹਾ ਕਿ ਰਿਹਾਇਸ਼ੀ ਏਰੀਏ ਦੇ ਵਿੱਚ ਇਹ ਗੋਦਾਮ ਨਹੀਂ ਹੋਣਾ ਚਾਹੀਦਾ। ਮੌਕੇ ਦੇ ਉੱਤੇ ਕਈ ਸਿਲੰਡਰ ਵੀ ਪਏ ਸਨ, ਅਗਰ ਉਸ ਸਿਲੰਡਰਾਂ ਨੂੰ ਅੱਗ ਲੱਗ ਜਾਂਦੀ ਤਾਂ ਬਹੁਤ ਵੱਡਾ ਹਾਦਸਾ ਹੋ ਸਕਦਾ ਸੀਗਾ। ਮੌਕੇ ਦੇ ਉੱਤੇ ਘ- ਘਰ ਵਾਲਿਆਂ ਨਾਲ ਵੀ ਆਪਾਂ ਗੱਲ ਕੀ ਗੱਲਬਾਤ ਕੀਤੀ ਤਾਂ ਉਹਨਾਂ ਨੇ ਦੱਸਿਆ ਕਿ ਲੱਖ ਕੁ ਰੁਪਏ ਦੇ ਕਰੀਬ ਉਹਨਾਂ ਦਾ ਨੁਕਸਾਨ ਹੋ ਗਿਆ। ਤੇ ਇਸ ਮਾਮਲੇ ਦੇ ਬਾਬਤ ਲੋਕਾਂ ਨਾਲ ਅਤੇ ਫਾਇਰ ਬ੍ਰਿਗੇਡ ਕਰਮਚਾਰੀਆਂ ਨਾਲ ਗੱਲਬਾਤ ਕਰਦੇ ਹਾਂ, ਕੀ ਕਹਿਣਾ ਉਹਨਾਂ ਦਾ ਇਸ ਮਾਮਲੇ ਤੇ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਹੈ ਜੀ ਨੰਦ ਲਾਲ ਬਾਗਲਾ।
ਹਾਂਜੀ ਸਰ, ਇਹ ਹ- ਗੱਲ ਕੀ ਹੋਈ ਹੈਗੀ ਇੱਥੇ ਅੱਜ?
ਇਹ ਕੁਝ ਸਵੇਰੇ ਸਾਨੂੰ ਤਾਂ ਪਤਾ ਲੱਗਿਆ ਜੀ ਪੰਜ ਕੁ ਵਜੇ ਦੇ ਕਰੀਬ ਵੀ ਸਾਡੇ ਗੁਆਂਢ ਦੇ ਵਿੱਚ ਫਾਇਰ ਹੋ ਗਈ।
ਅੱਛਾ ਜੀ।
ਇੱਥੇ ਇੱਕ ਬ- ਬੰਦਾ ਹੈਗਾ ਜੀ ਅਨਿਲ ਬਾਂਸਲ।
ਓਕੇ।
ਇੱਥੇ ਛੋਲੇ ਵਗੈਰਾ ਤੇ ਮੂੰਗਫਲੀਆਂ ਵਗੈਰਾ ਉਹਦੇ ਭੁਨਾਈ ਦਾ ਕੰਮ ਕਰਦਾ।
ਅੱਛਾ ਜੀ।
ਤੇ ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਸਾਰੇ ਜਣੇ ਉੱਠੇ, ਗੁਆਂਢੀ ਆਂਢੀਆਂ ਗੁਆਂਢੀਆਂ ਇਕੱਠਾ ਕਰਕੇ ਪਾਣੀ ਪਾਉਣਾ ਸ਼ੁਰੂ ਕੀਤਾ, ਫਾਇਰ ਬ੍ਰਿਗੇਡ ਨੂੰ ਕਾਲ ਕੀਤੀ।
ਜੀ।
ਤਾਂ ਖੈਰ ਫਾਇਰ ਬ੍ਰਿਗੇਡ ਵਾਲੇ ਪੰਜ ਸੱਤ ਮਿੰਟਾਂ 'ਚ ਆ ਗਏ, ਉਹਨਾਂ ਨੇ ਆ ਕੇ ਫਿਰ ਕੰਟਰੋਲ ਕੀਤਾ।
ਜੀ, ਜਿਸ ਤਰ੍ਹਾਂ ਇਹ ਭੱਠੀਆਂ ਹੈਗੀਆਂ, ਇਹ ਆਪਣੇ ਏਰੀਆ ਕਿਹੜਾ ਇੱਥੇ?
ਇਹ ਇੱਕ ਠਾਕਰ ਕਲੋਨੀ ਹੈ ਜੀ, ਗਲੀ ਹੈ, ਗਲੀ ਦੇ ਵਿੱਚ ਭੱਠੀਆਂ ਤਾਂ ਹੋਣੀਆਂ ਨਹੀਂ ਚਾਹੀਦੀਆਂ ਜੀ।
ਜੀ।
ਇਹਨਾਂ ਨੂੰ ਬੜੇ ਵਾਰੀ ਰਿਕੁਐਸਟ ਕੀਤੀ ਹੈ ਪਹਿਲਾਂ ਵੀ ਅਸੀਂ ਵੀ ਭਾਈ ਸਾਹਿਬ ਤੁਸੀਂ ਇਹਨੂੰ ਮਾੜਾ ਜਿਹਾ ਅਮ, ਬਾਹਰ ਲੈ ਜਾਓ। ਇਹ ਸਾਨੂੰ ਹਰ ਵਾਰੀ ਕਹਿ ਦਿੰਦੇ ਮੈਂ ਬਾਹਰ ਜਗ੍ਹਾ ਲੈ ਰੱਖੀ ਹੈ ਜੀ, ਬਸ ਮੈਨੂੰ ਇੱਕ ਦੋ ਮਹੀਨੇ, ਬਸ ਇੱਕ ਦੋ ਮਹੀਨੇ ਜੀ ਲੈ ਜਾਊਂਗਾ। ਪਿਛਲੇ ਕੁਝ ਸਾਲ ਭਰ ਪਹਿਲਾਂ ਵੀ ਇਹਦੀ ਮਹੱਲੇ ਮਹੱਲੇ ਵਾਲਿਆਂ ਨਾਲ ਅਮ, ਕੋਈ ਗੱਲਬਾਤ ਹੋਈ ਸੀ, ਉਦੋਂ ਵੀ ਇਹਨੇ ਰਿਕੁਐਸਟ ਕਰਕੇ ਲਿਖ ਕੇ ਦਿੱਤਾ ਸੀ ਪੋਲੂਸ਼ਨ ਬੋਰਡ ਵਾਲਿਆਂ ਨੂੰ ਵੀ ਮੈਨੂੰ ਇੱਕ ਸਾਲ ਦੀ ਇਜਾਜ਼ਤ ਦੇ ਦਿਓ, ਮੈਂ ਬਸ ਉਹਦੇ ਬਣਾ ਰਿਹਾ ਆਪਦੀ ਬਿਲਡਿੰਗ। ਲੇਕਿਨ ਹੁਣ ਕੋਈ ਇਹਦੇ ਮਤਲਬ ਇਹਦੇ ਕੋਈ ਅਸਰ ਹੈ ਨਹੀਂ ਜੀ।
ਤੁਸੀਂ ਹੁਣ ਕਿਸ ਤਰ੍ਹਾਂ ਦੀ ਕਾਰ- ਕਾਰਵਾਈ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਇਹਨੂੰ ਇਥੋਂ ਚੱਕਿਆ ਜਾਵੇ ਜੀ ਬਸ।
ਜੀ।
ਹੋਰ ਅਸੀਂ ਕੁਝ ਨਹੀਂ ਕਹਿੰਦੇ। ਸਾਡਾ ਤਾਂ ਹੁਣ ਅਸੀਂ ਤਾਂ ਬਿਲਕੁਲ ਨਵਾਂ ਮਕਾਨ ਬਣਾਇਆ, ਸਾਡੇ ਦਾ ਸਾਡੇ ਬੱਚੇ ਤਾਂ ਡਰ ਗਏ ਜੀ, ਅੱਗ ਸਾਡੇ ਵੀ ਆ ਸਕਦੀ ਸੀ।
ਜਿਸ ਤਰ੍ਹਾਂ ਸਾਰਾ ਦਿਨ ਭੱਠੀਆਂ ਚੱਲਦੀਆਂ, ਘਰ ਘਰ ਦੇ ਵਿੱਚ ਤਾਂ ਸੇਕ ਰਹਿੰਦਾ ਹੋਊਗਾ ਸਾਰਾ।
ਰਹਿੰਦਾ ਜੀ, ਰਹਿੰਦਾ ਹੈ, ਰਹਿੰਦਾ ਬਿਲਕੁਲ।
ਇੱਕ ਤਾਂ ਗਰਮੀ, ਉੱਤੋਂ ਭੱਠੀਆਂ ਦਾ ਸੇਕ।
ਬਿਲਕੁਲ ਬਿਲਕੁਲ ਰਹਿੰਦਾ ਜੀ। ਬਥੇਰੇ ਰਿਕੁਐਸਟ ਕੀਤੀ ਇਹਨਾਂ ਨੂੰ, ਬਸ ਇਹ ਕਹਿੰਦਾ ਮੈਂ ਜੀ ਅੱਗੇ ਉਹ ਪਲਸਤਰ ਕਰਵਾ ਦੇਣਾ ਜੀ, ਮੈਂ ਕੰਧ ਮੂਹਰੇ ਹੋਰ ਕੰਧ ਕਢਵਾ ਦੇਣਾ ਜੀ, ਪਰ ਉਹਦਾ ਇੰਨਾ ਅਸਰ ਹੋਇਆ ਨਹੀਂ।
ਕੀ ਨਾਮ ਹੈ ਤੁਹਾਡਾ ਤੇ ਅੱਜ ਇੱਥੇ ਪਹੁੰਚੇ, ਕੀ ਕਾਰਨ?
ਮੇਰਾ ਨਾਮ ਰਮਨੀਕ ਵਾਲੀਆ ਹੈ। ਸਵੇਰ ਫੋਨ ਆਇਆ ਸੀਗਾ ਵੀ ਮਹੱਲੇ 'ਚ ਅੱਗ ਲੱਗੀ ਹੈ, ਤੇ ਸਿਵਲ ਡਿਫੈਂਸ ਦੀ ਟੀਮ ਨੂੰ ਅਸੀਂ ਆਪਣੇ ਜਿਹੜੇ ਮੈਂਬਰ ਉਹਨਾਂ ਨੂੰ ਕਿਹਾ ਵੀ ਐਮਰਜੈਂਸੀ ਪਹੁੰਚਣ ਵਾਸਤੇ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆ ਚੁੱਕੀਆਂ ਸੀਗੀਆਂ ਔਰ ਉਸ ਤੋਂ ਬਾਅਦ ਜੋ ਸਾਡਾ ਕੰਮ ਹੁੰਦਾ ਉਸ ਨੂੰ ਰਹਿ, ਲੇਕਿਨ ਸਾਨੂੰ ਇਸ ਚੀਜ਼ ਦੀ ਆ ਵੀ ਕੋਈ ਕੈਜੂਅਲਟੀ ਨਹੀਂ ਹੈ, ਕਿਉਂਕਿ ਰਿਹਾਇਸ਼ ਦੇ ਅੰਦਰ ਕੋਈ ਰਹਿ ਨਹੀਂ ਰਿਹਾ ਸੀ। ਗਡਾਊਨ ਹੈ, ਗਡਾਊਨ ਨੂੰ ਉੱਪਰੋਂ ਸ਼ਾਰਟ ਸਰਕਟ ਹੈ, ਕਿਉਂਕਿ ਨੀਚੋਂ ਅੱਗ ਜਿਹੜੀ ਹੈ ਉੱਪਰ ਗਈ ਹੈ। ਸ਼ਾਰਟ ਸਰਕਟ ਤੋਂ ਥੱਲੇ ਇਹਨਾਂ ਦਾ ਥੋੜਾ ਜਿਹਾ ਡਰਾਈ ਏਰੀਆ ਸਮਾਨ ਸੀਗਾ ਪਿਆ ਏਰੀਏ 'ਚ, ਉਹ ਤੋਂ ਅੱਗ ਭੜਕੀ ਲੱਗਦੀ ਹੈ ਤੇ ਲੇਕਿਨ ਫਿਰ ਵੀ ਬਚਤ ਹੈ, ਕੋਈ ਜ਼ਿਆਦਾ ਨੁਕਸਾਨ ਨਹੀਂ ਹੈ।
ਜਿਸ ਤਰ੍ਹਾਂ ਦੇਖਿਆ ਜਾਵੇ ਉੱਤੇ ਭੱਠੀਆਂ ਵਗੈਰਾ ਵੀ ਚੱਲਦੀਆਂ ਹੈਗੀਆਂ, ਉਹ ਕਿਸ ਤਰ੍ਹਾਂ ਦੇਖਦੇ ਹੋ ਵੀ ਰਿਹਾਇਸ਼ੀ ਏਰੀਆ ਹੈਗਾ?
ਫਾਈਨੈਂਸ਼ੀਅਲ ਨਹੀਂ, ਇਹਨਾਂ ਦਾ ਤਾਂ ਗਡਾਊਨ ਟਾਈਪ ਜਿਹੜਾ ਕੰਮ ਲੱਗ ਰਿਹਾ, ਉਹ ਤੋਂ ਕੀ ਹੈ ਫਰਾਈ ਕਰਦੇ ਹੋਣੇ, ਫਰਾਈ ਕਰਕੇ ਪੈਕ ਕਰਦੇ ਆ, ਲੇਕਿਨ ਰੂਟੀਨ 'ਚ ਨਹੀਂ ਆ ਹੁਣ ਤਾਂ। ਪੰਜ ਇਹ ਕੀ ਆ ਵੀ ਇੱਕ ਦਿਨ ਜਦੋਂ ਚਲਾਉਂਦੇ ਆ, ਇੱਕ ਦਿਨ ਜੀ ਫਰਾਈ ਕਰਦੇ ਆ, ਮੁੜ ਕੇ ਪੰਦਰਾਂ ਵੀਹ ਦਿਨ ਮਾਲ ਜਿਹੜਾ ਪੈਕ ਹੀ ਹੁੰਦਾ ਇਹਨਾਂ ਦਾ, ਜੋ ਸਾਨੂੰ ਪਤਾ ਲੱਗਿਆ। ਇਸ ਕਰਕੇ ਵੀ ਹੁਣ ਵੀ ਇਹ ਪੰਜ ਦਸ ਦਿਨ ਤੋਂ ਕਹਿੰਦੇ ਵੀ ਬੰਦ ਹੀ ਸੀਗਾ, ਕੋਈ ਅੰਦਰ ਹੈ ਵੀ ਨਹੀਂ ਸੀ।
ਕੀ ਨਾਮ ਹੈ ਤੁਹਾਡਾ?
ਅਨਿਲ ਜੀ, ਅਨਿਲ ਕੁਮਾਰ, ਅਨਿਲ ਕੁਮਾਰ।
ਹਾਂਜੀ ਅਨਿਲ। ਹਾਂਜੀ ਅਨਿਲ ਜੀ, ਕੀ ਹੋਇਆ ਕੀ ਹੈ ਇਹ?
ਅਸੀਂ ਤਾਂ ਰਾਤ ਨੂੰ ਸੰਭਾਲ ਕੇ ਗਏ ਸੀਗੇ। ਇੱਧਰਲਾ ਪਾਸੇ ਸਾਡਾ ਖੁੱਲ੍ਹਾ, ਜਾਂ ਤਾਂ ਕੋਈ ਸ਼ਾਰਟ ਸਰਕਿਟ ਹੈ ਜਾਂ ਕਿਸੇ ਨੇ ਕੋਈ ਸ਼ਰਾਰਤ ਕਰਤੀ ਕੋਈ।
ਸਰ, ਕਿਸ ਤਰ੍ਹਾਂ ਦੇ ਤੁਸੀਂ ਦੇਖਦੇ ਹੋ ਵੀ ਕਿਸ ਤਰ੍ਹਾਂ ਲੱਗੀ ਹੋ ਸਕਦੀ ਹੈ?
ਵੀ ਲੱਗਦਾ ਸ਼ਾਰਟ ਸਰਕਿਟ ਜ਼ਿਆਦਾ ਲੱਗ ਰਿਹਾ ਹੈ।
ਤੇ ਕੋਈ ਅੰਦਰ ਵੀ ਰਹਿੰਦੇ ਸੀਗੇ?
ਨਾ, ਅੰਦਰ ਕੋਈ ਨਹੀਂ, ਖਾਲੀ ਅੰਦਰ।
ਅੰਦਰ ਜਿਸ ਤਰ੍ਹਾਂ ਸਿਲੰਡਰ ਵਗੈਰਾ ਪਏ ਹੈਗੇ ਆ, ਅੱਗ ਲੱਗੀ ਹੈ ਤਾਂ?
ਉਹ ਤੋਂ ਗੈਸ ਚੁੱਲ੍ਹੇ ਦਾ ਰੱਖਿਆ ਨਹੀਂ, ਇੱਕ ਚਾਹ ਬਣਾਉਂਦੇ ਅਸੀਂ ਇੱਥੇ, ਦਿਨੇ ਕੰਮ ਕਰਦੇ ਹਾਂ ਆਪਦਾ, ਕੋਈ ਇੱਕ ਸਿਲੰਡਰ ਰੱਖਿਆ ਚਾਹ ਬਣਾਉਣ ਵਾਸਤੇ ਆਪਦੇ। ਇੱਕ ਚੁੱਲ੍ਹੇ।
ਤੇ ਕੀ ਕਿੰਨੀ ਕੁ ਦੇਰ ਹੋ ਗਈ ਤੁਹਾਨੂੰ ਇੱਥੇ ਕੰਮ ਕਰਦੇ ਹੋ?
ਤਾਂ ਤਾਂ ਸਾਡੇ ਸਾਡੇ ਇੱਥੇ ਰਿਹਾਇਸ਼ ਸੀਗੀ, ਅਸੀਂ ਰਿਹਾਇਸ਼ ਦਿੱਤੀ ਸੀਗੀ।
ਅੱਛਾ ਜੀ।
ਅਸੀਂ ਦਸ ਇੱਥੇ ਰਿਹਾਇਸ਼ ਕੀਤੀ ਹੈ ਤੇ ਬਾਅਦ ਚ ਦਸ ਸਾਲ ਸਾਨੂੰ ਹੋ ਗਿਆ, ਪੰਜ ਛੇ ਸਾਲ, ਦਸ ਸਾਲ।
ਅੱਛਾ, ਪੰਦਰਾਂ ਵੀਹ ਸਾਲ ਹੋ ਗਏ ਤੁਹਾਨੂੰ ਇੱਥੇ ਲਗਭਗ ਇੱਥੇ ਕੰਮ ਕਰਦੇ?
ਹਾਂ, ਦੋ ਹਜ਼ਾਰ ਗਿਆਰਾਂ ਚ ਮਕਾਨ ਲਿੱਤਾ ਸੀਗਾ, ਬਾਰਾਂ ਚ, ਤੇ ਪਹਿਲਾਂ ਅਸੀਂ ਇੱਥੇ ਦਸ ਸਾਲ ਇੱਥੇ ਰਿਹਾਇਸ਼ ਕੀਤੀ ਸੀ ਇੱਥੇ।
ਜੀ। ਅੱਛਾ, ਕੰਮ ਕਿਸ ਚੀਜ਼ ਦਾ ਹੈ?
ਅਸੀਂ ਛੋਲੇ ਵੇਚਦੇ ਹਾਂ, ਛੋਲੇ ਪੈਕਿੰਗ ਕਰ ਰਹੇ ਹਾਂ।
ਅੱਛਾ, ਛੋਲਿਆਂ ਦੀ ਪੈਕਿੰਗ ਕਰਦੇ ਹੋ, ਭੁੰਨਦੇ ਵੀ ਹੋ ਇੱਥੇ ਭੱਠੀਆਂ?
ਨਹੀਂ, ਛੋਲੇ ਪਹਿਲਾਂ ਭੁੰਨਦੇ ਸੀ, ਬੰਦ ਕਰਤਾ, ਹੁਣ ਛੋਲੇ ਤੇ ਪੈਕਿੰਗ ਕਰਦੇ ਹਾਂ।
ਅੱਛਾ, ਜਿਸ ਤਰ੍ਹਾਂ ਉੱਤੇ ਭੱਠੀਆਂ ਵਗੈਰਾ ਲੱਗੀਆਂ ਹੋਈਆਂ ਹੈ,
ਉਹ ਪਈਆਂ ਫਿਰ ਤੋੜੀ ਨਹੀਂ ਨਾ, ਕੀ ਕਰਦੇ ਫਿਰ ਉਹਨੂੰ? ਚਲੋ ਪਿਆ ਉੱਪਰ, ਕੋਈ ਜ਼ਰੂਰਤ ਜ਼ਿਆਦਾ ਜ਼ਰੂਰਤ ਸੀ ਨਹੀਂ, ਤੋੜੀ ਨਹੀਂ, ਉਹ ਐਂ ਹੀ ਪਈਆਂ ਫਿਰ ਛੱਡਤੀਆਂ ਉਹਨੂੰ।
ਤੇ ਹੁਣ ਪ੍ਰਸ਼ਾਸਨ ਤੋਂ ਕੀ ਮੰਗ ਕਰ?
ਪ੍ਰਸ਼ਾਸਨ ਤੋਂ ਕੋਈ ਨਹੀਂ, ਬਸ ਥੋੜ੍ਹਾ ਜਿਹਾ ਅਸੀਂ ਆਪਦੇ ਆਪਣੇ ਸੁਧਾਰਾਂਗੇ। ਪ੍ਰਸ਼ਾਸਨ ਤੋਂ ਡਿਮਾਂਡ ਕੁਛ ਨਹੀਂ ਹੈ ਸਾਨੂੰ ਕੋਈ, ਸਾਡੇ ਕੋਈ ਨਾ ਕੋਈ ਪ੍ਰਸ਼ਾਸਨ ਦਾ ਮਤਲਬ ਇੰਨਾ ਕੋਈ ਹੈ ਨਹੀਂ ਇੱਥੇ ਰੋਲ ਕੋਈ, ਮੈਨੂੰ ਦਿਖ ਰਿਹਾ ਜਿਹੜਾ।
ਨੁਕਸਾਨ ਕਿੰਨਾ ਕੁ ਹੋਇਆ ਹੈ?
तो ਲੱਖ ਇੱਕ ਰੁਪਇਆ ਨੁਕਸਾਨ ਕੋਈ ਹੋਏਗਾ ਤਾਂ ਹੋਏਗਾ ਕੋਈ। ਇੱਧਰ ਤਾਂ ਨਾ ਅਸੀਂ ਉਹ ਗਊਸ਼ਾਲਾ ਨੂੰ ਛਿਲਕਾ ਪਾਉਂਦੇ ਹਾਂ, ਅਸੀਂ ਦਾਨ ਕਰਦੇ ਹਾਂ ਗਊਸ਼ਾਲਾ ਨੂੰ।
ਜੀ ਜੀ।
ਸਾ- ਸਾਡੇ ਸੇ ਉਹ ਨੇਮ ਲਿੱਤਾ ਹੋਇਆ ਵੀ ਜਿੰਨਾ ਛਿਲਕਾ ਸਾਡੇ ਕੋਲ ਹੋਏਗਾ ਛੋਲਿਆਂ ਦਾ ਉਤਰਦਾ, ਅਸੀਂ ਛੋਲੇ ਸਾਫ਼ ਕਰਾਉਂਦੇ ਹਾਂ ਨਾ, ਸਾਡੇ ਗਊਸ਼ਾਲਾ ਨੂੰ ਦਾਨ ਕਰਦੇ ਹਾਂ।
ਜੀ।
ਇੱਥੇ ਅਸੀਂ ਛਿਲਕੇ ਰੱਖਦੇ ਹੁੰਦੇ ਸੀਗੇ, ਤਾਂ ਸੁੱਕੇ ਛਿਲਕੇ ਸੀਗੇ, ਜਾਂ ਤਾਂ ਆਪੇ ਆਪ ਫਟ ਗਏ ਕੋਈ ਚਿੰਗਾਰੀ ਨਾਲ ਜਾਂ ਕੋਈ ਸ਼ਾਰਟ ਸਰਕਿਟ ਹੋ ਗਿਆ, ਉਹਦੇ ਨਾਲ ਥੋੜ੍ਹਾ ਜਿਹਾ ਅੱਗ ਉੱਪਰ ਚਲੀ ਗਈ। ਹੋਰ ਕੋਈ ਇਹੋ ਜਿਹੀ ਗੱਲ ਕੋਈ ਨਹੀਂ, ਇੱਥੇ ਕੋਈ ਉਹ ਜਲਨਸ਼ੀਲ ਕੋਈ ਸਮਾਨ ਨਾ ਕੋਈ ਹੈ ਨਹੀਂ ਸਾਡੇ ਕੋਲ, ਕੋਈ ਤੇਲ ਤੂਲ ਦਾ ਕੰਮ ਹੈ ਨਹੀਂ। ਛੋਲੇ ਛੋਲੇ ਤੁਹਾਨੂੰ ਘਰਾਂ 'ਚ ਪਏ ਰਹਿੰਦੇ ਸਾਰਿਆਂ ਦੇ।
ਕੀ ਨਾਮ ਹੈ ਤੁਹਾਡਾ?
ਸਰ, ਮੇਰਾ ਨਾਮ Lakhvir Singh, fireman, civil fire brigade Bathinda ਜੀ।
ਸਰ, ਕੀ ਹੋਇਆ ਕੀ ਹੈ ਤੇ ਕਿਹੜਾ ਏਰੀਆ ਹੈ?
ਸਰ, ਇਹ ਸਵੇਰੇ ਸਵੇਰੇ ਸਾਨੂੰ ਸਵਾ ਕੁ ਪੰਜ ਵਜੇ ਕਾਲ ਆਈ ਹੈ ਜੀ ਕਿ ਅਹ, ਠਾਕਰ ਕਲੋਨੀ ਗਲੀ ਨੰਬਰ ਤਿੰਨ ਦੇ ਵਿੱਚ ਘਰ ਦੇ ਵਿੱਚ ਅੱਗ ਲੱਗੀ ਹੋਈ ਹੈ।
ਜੀ।
ਅਸੀਂ ਤੁਰੰਤ ਹੀ ਉਸੇ ਟਾਈਮ ਇੱਕ ਛੋਟਾ ਫਾਇਰ ਟੈਂਡਰ ਭੇਜਿਆ, ਕਿਉਂਕਿ ਗਲੀਆਂ ਤੰਗ ਹੋਣ ਕਾਰਨ ਵੱਡਾ ਫਾਇਰ ਟੈਂਡਰ ਆਉਂਦਾ ਨਹੀਂ ਹੈ, ਤੇ ਉਹਦੇ ਨਾਲ ਦੀ ਨਾਲ ਅਸੀਂ ਆਏ ਤੇ ਆ ਕੇ ਵੇਖਿਆ ਜੀ ਅੱਗ ਬਹੁਤ ਜ਼ਿਆਦਾ ਸੀ। ਨਾਲ ਦੀ ਨਾਲ ਅਸੀਂ ਅੱਗ ਨੂੰ ਕੰਟਰੋਲ ਕਰਨਾ ਸ਼ੁਰੂ ਕਰਤਾ।
ਸਰ, ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ ਇੱਥੇ?
ਮਿਹਨਤ ਤਾਂ ਸਰ, ਸਾਡੇ ਤਿੰਨ ਫਾਇਰ ਟੈਂਡਰ ਲੱਗ ਗਏ ਪਾਣੀ ਦੇ, ਬਿਲਕੁਲ ਨਾਲ ਦੀ ਨਾਲ ਪਾਣੀ ਮੰਗਾਇਆ ਤੇ ਅੱਗ ਨੂੰ ਕੰਟਰੋਲ ਕਰ ਲਿਆ ਸਰ।
ਅੱਗ ਕਿਸ ਚੀਜ਼ ਨੂੰ ਲੱਗੀ ਸੀ?
ਅੱਗ ਸਰ ਉੱਪਰ ਅਹ, ਮੂੰਗਫਲੀ ਦੀਆਂ ਗਿਰੀਆਂ ਤੇ ਕੋਈ ਛੋਲਿਆਂ ਦਾ ਕੋਈ ਰੋਸਟਡ ਕਰਦੇ ਆ, ਭੱਠੀਆਂ ਸੀ ਉੱਪਰ, ਉਹਨਾਂ 'ਚ ਅੱਗ ਸੀਗੀ।
ਸਰ, ਕੀ ਐਨਓ ਇਹਨਾਂ ਨੇ ਐਨਓਸੀ ਵਗੈਰਾ ਲਈ ਹੋਈ ਹੈ ਜਾਂ ਨਹੀਂ?
ਨਹੀਂ ਸਰ, ਇਸ ਦਾ ਨਹੀਂ ਸਾਨੂੰ ਪਤਾ, ਕਿ ਇਹ ਤਾਂ ਅਫਸਰਾਂ ਦੇ ਧਿਆਨ ਚ ਹੁੰਦੀ ਹੈ ਗੱਲ, ਕਿਉਂਕਿ ਇਹ ਤਾਂ ਥੱਲੇ ਛੋਟੇ ਮੁਲਾਜ਼ਮ ਆ ਜਾਂਦੇ, ਇਹਦੇ ਬਾਰੇ ਸਾਨੂੰ ਨਹੀਂ ਨੌਲੇਜ ਇਸ ਬਾਰੇ।
ਤੇ ਇਹਨੂੰ ਇਹਨੂੰ ਵਿਦਆਊਟ ਐਨਓਸੀ ਵਗੈਰਾ ਬਣਾ ਸਕਦੇ ਤੇ ਕਰ ਸਕਦੇ ਕੰਮ ਕਿ ਨਹੀਂ?
ਨਹੀਂ, ਬਿਨਾਂ ਐਨਓਸੀ ਤੋਂ ਤਾਂ ਨਹੀਂ ਕਰ ਸਕਦੇ ਵਿਦਆਊਟ। ਹਾਂਜੀ।